ਡੇਲੀ ਅਲਰਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਿਕਰਮ ਮਜੀਠੀਆ ਅਤੇ ਬਾਬਾ ਗੁਰਿੰਦਰ ਠਿੱਲੋ ਜਿਹੜੇ ਕਿ ਰਾਜਾ ਸਵਾਮੀ ਡੇਰੇ ਦੇ ਮੁਖੀ ਹਨ ਉਹਨਾਂ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਨੂੰ ਲੈ ਕੇ ਕਾਫੀ ਮੁੱਦਾ ਗਰਮ ਆਇਆ ਹੋਇਆ ਹੈ ਜਿਸ ਨੂੰ ਲੈ ਕੇ ਆ ਸਿੰਘ ਨੇ ਕਰ ਦਿੱਤੇ ਨੇ ਵੱਡੇ ਖੁਲਾਸੇ ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸੋਨਾਂ ਦੇ ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਆਓ ਸੁਣਦੇ ਹਾਂਗੇ ਸਿੰਘ ਨੇ ਕਿਹੜੇ ਵੱਡੇ ਵੱਡੇ ਖੁਲਾਸੇ ਕਰ ਦਿੱਤੇ ਨੇ ਜਿਸ ਨੂੰ ਸੁਣ ਕੇ ਤੁਹਾਨੂੰ ਵੀ ਇੱਕ ਵਾਰੀ ਤਾਂ ਜ਼ਰੂਰ ਲੱਗੇਗਾ ਕਿ ਇਹ ਮਾਮਲਾ ਗੜਬੜ ਹੈ ਬਾਰੀ ਬਰਸੀ ਖਟਣ ਗਿਆ ਸੀ ਖਟ ਕੇ ਲਿਆਂਦਾ ਰੀਠਾ ਢਿੱਲੋਂ ਸਾਹਿਬ ਕਿਵੇਂ ਅਮਜੀਠਾ ਹਾਲਚਾਲ ਪੁੱਛ ਲੋ ਐਵੇਂ ਨਹੀਂ ਕਹਾਵਤਾਂ ਬਣੀਆਂ ਕਹਿੰਦੇ ਜੱਟ ਜੱਟਾਂ ਦੇ ਤੇ ਭੋਲੂ ਨਰੇਨ ਦਾ ਹੁਣ ਭੋਲੂ ਕੌਣ ਆ ਉਹ ਲੋ ਤੂਸੀ ਲੋਕ ਅਸੀਂ ਲੋਕ ਇੱਕ ਹਾਵਤ ਸਮਝ ਕੇ ਆ ਹੁਣ ਚੰਗੀ ਤਰ੍ਹਾਂ ਆਈ ਆ ਵੀ ਜੱਟ ਜੱਟਾਂ ਦੇ ਕੀ ਆ ਉਹਨਾਂ ਦੀਆਂ ਰਿਸ਼ਤੇਦਾਰੀਆਂ ਭਾਈ ਅਗਲੇ ਤੱਕ ਹੀ ਆ ਭਾਵੇਂ ਮਾੜੇ ਚੰਗੇ ਇਕੱਠੇ ਆ ਪਰ ਭੋਲੂ ਨਰੈਣ ਦਾ ਭੋਲੂ ਮਤਲਬ ਕੀ ਆ ਭੋਲੇ ਭਾਲੇ ਲੋਕ ਠੀਕ ਹੈ ਅਸੀਂ ਨਰੈਣ ਦੇ ਪਿੱਤੇ ਪਾਦੇ ਪਰ ਨਰੈਣ ਅਸੀਂ ਕਿਉਂ ਸਮਝੀ ਜਾਂਦੇ ਆ ਉਸੇ ਜੱਟ ਨੂੰ ਜਿਹੜਾ ਜੇਲ੍ਹ ਤੇ ਜਾ ਕੇ ਥਾਪੀ ਦੇ ਕੇ ਆਇਆ ਤੇ ਮਜੀਠੀਆ ਸਾਹਿਬ ਬੜਾ ਹੁਬ ਕੇ ਕਹਿ ਰਹੇ ਆ ਕਹਿੰਦੇ ਮੇਰੀ ਹੌਸਲਾ ਫਜਾਈ ਕੀਤੀ ਬੜੇ ਭਦਰ ਕਰੇ ਕਰਕੇ ਗਏ ਹੋ ਤੁਸੀਂ ਜੇਹਨਾਂ ਚ ਬਾਬਾ ਜੀ ਇਲਜ਼ਾਮ ਤਾਂ ਦੇਖ ਲੈਣੇ ਚਾਹੀਦੇ ਆ ਪਰ ਬਾਬਾ ਜੀ ਸਾਖ ਸਕੀਰੀਆਂ ਤੇ ਰਤਵੇ ਫਕੀਰੀਆਂ ਸਾਕਸਕਿਰਿਆ ਸਭ ਇੱਕ ਪਾਸੇ ਹੋਣਗੇ ਤੁਹਾਨੂੰ ਲੋਕ ਰੱਬ ਮੰਨਦੇ ਆ ਪਹਾਣੀ ਅੱਧੀ ਗੱਲ ਕਰਨ ਵਾਲਾ ਬੰਦਾ ਜਦੋਂ ਮਾੜੇ ਬੰਦੇ ਨਾਲ ਲੈ ਮੈਂ ਕਹਣਾ ਵੀ ਇੱਕ ਲੀਡਰ ਬੰਦਾ ਜਿਹੜਾ ਕਿ ਪਤਾ ਵੀ ਸਿਰੇ ਦਾ ਕਰਾਪਟ ਬੰਦਾ ਉਹ ਵੀ ਮਾੜੇ ਬੰਦੇ ਨਾਲ ਫੋਟੋ ਕਰਾਉਣ ਵਾਲਾ 10 ਵੇਰੀ ਸੋਚਦਾ ਪਰ ਤੁਸੀਂ ਜਿਹੜੇ ਲੋਕਾਂ ਨੂੰ ਮਿਲਣ ਵਾਸਤੇ ਸਪੈਸ਼ਲ ਜੇਲ੍ਹ ਦੇ ਵਿੱਚ ਗਏ ਹੋ ਉਹ ਬਾਬਾ ਜੀ ਸ਼ੋਭਾ ਨਹੀਂ ਦਿੰਦਾ ਮੈਂ ਕਹਣਾ ਲੱਖ ਸਿਆਸੀ ਲੋਕ ਤੁਹਾਨੂੰ ਆ ਕੇ ਮਿਲਦੇ ਹੁਣ ਜਿਹੜਾ ਮਰਜੀ ਤੁਹਾਡੇ ਕੋਲੇ ਵੀ ਸ਼ੱਕ ਕੀ ਚੱਲ ਕੇ ਆਉਂਦਾ ਸਭ ਕੀ ਆ ਤੁਹਾਡੇ ਵਾਸਤੇ ਪ੍ਰਵਾਨ ਹੋਣਾ ਮੰਨ ਲਿਆ ਹੁਣ ਪਹਿਲਾਂ ਮੈਂ ਤੁਹਾਨੂੰ ਰਿਸ਼ਤੇਦਾਰੀ ਵੀ ਦੱਸ ਦਿਆਂ ਕਿ ਮਜੀਠੀਆ ਦੀ ਰ ਰਿਸ਼ਤੇਦਾਰੀ ਬਾਰੇ ਸੁਣ ਕੇ ਤੁਹਾਨੂੰ ਇੱਕ ਗੱਲ ਜ਼ਰੂਰ ਲੱਗੂਗੀ ਵੀ ਯਾਰ ਜੀਜਾ ਸਾਲੇ ਦਾ ਤਾਂ ਨਹੀਂ ਹੋਇਆ ਕਿਉਂਕਿ ਸਿਆਸਤ ਦੇ ਵਿੱਚ ਜੀਜਾ ਸਾਲਾ ਕੀ ਸ਼ਰੀਕ ਹੁੰਦੇ ਆ ਪਰ ਇਹ ਮੁਸਲਮਾਨਾਂ ਚ ਪਾਇਆ ਜਾਂਦੀ ਸਾਡੇ ਵੀ ਜੀਜਾ ਸਾਲਾ ਕੀ ਸ਼ਰੀਕ ਬਣੇ ਬੈਠੇ ਆ ਮੈਂ ਗੱਲ ਕਰਾਂ ਸੁਖਵੀਰ ਬਾਦਲ ਦੀ ਤੇ ਮਜੀਠੀਏ ਦੀ ਇਹ ਜੀਜੇ ਨੇ ਭਾਵੇਂ ਸਾਲੇ ਤੋਂ ਮੂੰਹ ਮੋੜ ਲਿਆ ਪਰ ਕਿਹ ਮਜੀਠੀਏ ਦਾ ਅਕਸਰ ਨੂੰ ਸਾਲਾ ਹੀ ਕੰਮ ਆਇਆ ਹੁਣ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ ਬਾਬਾ ਜੀ ਦੇ ਸਾਧੂ ਸਾਹਿਬ ਆ ਕੈਪਟਨ ਜਗਤਪਾਲ ਸਿੰਘ ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ ਉਹ ਗਾਹਾਂ ਵਿਆਹੀਆਂ ਕਿਨੂੰ ਆ ਉਹ ਦੋਨੇ ਕੁੜੀਆਂ ਵਹ ਤਾਂ ਫਿਰ ਮਜੀਠੀਏ ਦੇ ਸਾਲੇ ਦਾ ਕੰਮ ਆ ਗਿਆ ਨਾ ਹੁਣ ਜੇਲ੍ਹ ਦੇ ਵਿੱਚ ਜਾਣਾ ਉਹ ਇਤਫਾਕ じゃ ਕਿ ਇਹ ਛੋਟੀ ਗੱਲ ਨਹੀਂ ਹੈ ਪੰਜ ਮਹੀਨੇ ਪਹਿਲਾਂ ਵੀ ਜੇਲ੍ਹ 'ਚ ਰਹੇ ਪਰ ਉਦੋਂ ਕਿਹਾ ਗਿਆ ਨਹੀਂ ਕੋਈ ਮਿਲਣਾ ਪਰ ਹੁਣ ਜਾਣ ਦਾ ਮਤਲਬ ਕੀ ਹੈ ਕਿ ਭਾਈ ਮਜੀਠੀਏ ਦੇ ਉੱਤੇ ਹੱਥ ਕੀ ਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਹੁਣ ਸੋਚ ਵਿਚਾਰ ਕੇ ਕੀ ਆ ਇਹਦੇ ਨੂੰ ਪੰਗਾ ਲਿਓ ਪਰ ਅਸਲ ਜਿਹੜਾ ਸਭ ਤੋਂ ਵੱਡਾ ਕਾਰਨ ਜੇਲ੍ਹ ਜਾ ਕੇ ਮਿਲਣ ਦਾ ਮੈਨੂੰ ਲੱਗਦਾ ਆ ਵੀ ਹੋਊਗਾ 100% ਆ ਨੋਟਿਸ ਦੇਖ ਲਓ ਜਿਹੜਾ ਕੀ ਆ ਗਜਪਤ ਸਿੰਘ ਗਰੇਵਾਲ ਨੂੰ ਆਇਆ ਵਿਆ ਤੇ ਗਜਪਤ ਸਿੰਘ ਹੈ ਕੌਣ ਇਹ ਏਸੇ ਮਜੀਠੀਏ ਦਾ ਕੀ ਆ ਸਾਲਾ ਦਾ ਜਿਹੜਾ ਗਾਹਾਂ ਵਿਆਇਆ ਕੀ ਆ ਉਸ ਲੜਕੀ ਨੂੰ ਆ ਜਿਹਦਾ ਪਿਓ ਬਾਬਾ ਜੀ ਦਾ ਸਾਡੂ ਆ ਇਸ ਨੋਟਸ ਦੇ ਵਿੱਚ ਕੀ ਆ ਉਹਦੀ ਵੀ ਹਿੱਸੇਦਾਰੀ ਕੀ ਆ ਸਾਫ਼ ਝਲਕ ਰਹੀ ਆ ਵੀ ਉਹਦੀ ਹਿੱਸੇਦਾਰੀ ਕਿਵੇਂ ਆ ਦੂਜੇ ਕੀ ਆ ਸਾਰਾ ਲੇਖ ਕਿਵੇਂ ਜੋੜਿਆ ਜਿਹੜਾ ਈਡੀ ਵੱਲੋਂ ਜੋੜਿਆ ਗਿਆ ਐਵੇਂ ਨਹੀਂ ਛੋਟੀ ਮੋਟੀ ਨਹੀਂ ਹਜ਼ਾਰਾਂ ਪੰਨਿਆਂ ਦੀ ਈ ਚਾਰ ਸ਼ੀਟ ਦਰਜ ਕੀਤੀ ਗਈ ਆ ਜਿਹਦੇ ਵਿੱਚ ਕੀ ਆ ਇਹਨਾਂ ਨੂੰ ਤੇ ਗਨੀਬ ਕੌਰ ਮਜੀਠੀਆ ਦੋਨਾਂ ਨੂੰ ਤਲਬ ਕੀਤਾ ਹੋਇਆ ਕਿਉਂਕਿ ਵੱਡੀਆਂ-ਵੱਡੀਆਂ ਕੰਪਨੀਆਂ ਜਿਹੜੀਆਂ 2007 ਤੋਂ ਬਾਅਦ ਖੜੀਆਂ ਹੋਈਆਂ ਉਹਨਾਂ ਦੇ ਕੀ ਹਿੱਸੇਦਾਰੀਆਂ ਨੇ ਅਗਲਿਆਂ ਦੀਆਂ ਆ ਫਿਰ ਜੇ ਇਹਨਾਂ ਨੂੰ ਹੱਥ ਪਊਗਾ ਤਾਂ ਗਾ ਫਿਰ ਬਾਬਾ ਜੀ ਤੱਕ ਕੀ ਆ ਸੇਕ ਜਾਂਦਾ ਇਸੇ ਕਰਕੇ ਸ਼ਾਇਦ ਹੁਕਮਰਾਨਾਂ ਨੂੰ ਜੱਜਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਦੇਣ ਖਾਤਰ ਕੀ ਆ ਇਹ ਯਾਤਰਾ ਕੀਤੀ ਗਈ ਹੈ ਜੇਲ੍ਹ ਯਾਤਰਾ ਅਸੀਂ ਸਾਰੇ ਜਾਣਦੇ ਆ ਆਈਪੀਐਸ ਆਈਐਸ ਰਿਟਾਇਰਡ ਜੱਜ ਤੱਕ ਵੱਡੇ ਵੱਡੇ ਜਿਹੜੇ ਲੋਕ ਨੇ ਇਹ ਕੀ ਆ ਇਹਨਾਂ ਦੇ ਡੇਰਿਆਂ ਨਾਲ ਜੁੜੇ ਹੋਏ ਆ ਤੇ ਜੁੜੇ ਹੋਏ ਕਿਉਂ ਆ ਕਿਉਂਕਿ ਉੱਥੋਂ ਭਾਈ ਕੀ ਆ ਅਹੁਦੇਦਾਰੀਆਂ ਵੀ ਮਿਲਦੀਆਂ ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ਏਟੀਐਮ ਆ ਇਹ ਡੇਰੇ ਤਾਂ ਫਿਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਐ ਐਡੇ ਕੀ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ ਜਾਂ ਫਿਰ ਲੋਕ ਹੁਣ ਇਹ ਸੋਚ ਲੈਣ ਕਿ ਜੱਟ ਜੱਟਾਂ ਦੇ ਸਾਲੇ ਕੀ ਆ ਰਲਕੇ ਕਰਦੇ ਘਾਲੇ ਮਾਲੇ ਫਿਰ ਲੋਕ ਇਹ ਗੱਲ ਭਈ ਨਵੀਆਂ ਕਿ ਇੱਕ ਹਫ਼ਤਾ ਵੀ ਹੁਣ ਕੀ ਆ ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ ਬਾਕੀ ਬਾਬਾ ਜੀ ਦੀ ਤਾਕਤ ਆਪਾਂ ਪਲੀ ਭਾਂਤ ਜਾਣਦੇ ਆ ਮੋਹਨ ਭਗਵਤ ਅਰਗੇ ਲਾਲੋ ਦੇ ਜਦੋਂ ਹੋਮ ਮਿਨਿਸਟਰ ਮਿਤ ਸ਼ਾਹਰ ਕੇ ਹੋ ਗਏ ਰਾਜਨਾਥ ਸਿੰਘ ਕਰਕੇ ਜਿਹੜੇ ਡਿਫੈਂਸ ਮਿਨਿਸਟਰ ਨੇ ਤੇ ਮੋਦੀ ਤੱਕ ਜਿਹੜੇ ਲੋਕ ਨੇ ਇਹ ਬਾਬੇ ਦੇ ਮੂਹਰੇ ਕੀ ਆ ਲੰ ਵੋਟਾਂ ਨੇ ਮਤਲਬ ਕੀ ਆ ਭੋਲੂ ਹੋ ਰਹੀਆਂ ਤੇ ਭੋਲੂ ਹੋ ਰਹੀ ਕੀ ਆ ਬਾਬੇ ਜਵਾਵ ਦਾ ਨਰੈਣ ਭਾਲਦੇ ਆ ਸਭ ਤੋਂ ਲੱਖ ਲਾਨਤ ਮੈਂ ਕਹਿੰਦਾ ਵੀ ਜਦੋਂ ਕੀ ਆ ਡੇਰਾਬਾਦ ਤੇ ਇਹ ਸਾਲਾ ਸਿਸਟਮ ਦੇਖਦੇ ਆ ਨਾ ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ ਵੀ ਆਪਦੇ ਵਿਊ ਜ਼ਰੂਰ ਰੱਖਿਓ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਗੱਲ ਲਿਖੀ ਦੀ ਵੈਸੇ ਕੀਤਾ ਉਹਨੇ ਕਮੈਂਟ ਹੀ ਸੀ ਕਹਿੰਦਾ ਦੋ ਜੱਟ ਕੀ ਆ ਪੰਜਾਬ ਹਰਿਆਣਾ ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੀ ਆਦਾ ਇੱਕ ਢਿੱਲੋਂ ਆ ਇੱਕ ਤੇ ਪੰਜਾਬ ਦੇ ਵਿੱਚ ਲਗਭਗ 50000 ਤੋਤੇ ਕੀ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਹੋਏ ਆ ਐਵੇਂ ਨਹੀਂ ਲੋਕ ਕਹਿੰਦੇ ਹਮੇ ਆਪਣੋ ਨੇ ਲੂਟਾ ਗੈਰੋਂ ਮੇਂ ਕਹਾਂ ਦਮ ਥਾ ਇਥੇ ਕਿਸ਼ਤੀ ਨਹੀਂ ਡੁੱਬੀ ਪੂਰਾ ਪੰਜਾਬ ਹੀ ਡੁੱਬ ਗਿਆ ਚਾਲੋ ਜੇ ਬਚਾਈਦਾ